ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ। ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਇਕੱਠੀ ਹੋਈ ਸਾਧ ਸੰਗਤ ਜੀ, ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨੌਜਵਾਨੋ, ਤੁਸੀਂ ਅਸਲੀ ਵਾਰਸ ਹੋ ਪੰਜਾਬ ਦੇ, ਜਿਹੜੇ ਪੰਜਾਬ ਨੂੰ ਬਚਾਉਣ ਲਈ, ਪੰਥ ਨੂੰ ਬਚਾਉਣ ਲਈ ਸੰਘਰਸ਼ਾਂ ਦੇ ਰਾਹ ਤੇ ਤੁਰੇ ਹੋਏ ਹੋ। ਤੁਸੀਂ ਅਸਲੀ ਬਾਬੇ ਨਾਨਕ ਦੇ ਪੁੱਤ ਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹੋ। ਅੱਜ ਭਾਈ ਅੰਮ੍ਰਿਤਪਾਲ ਸਿੰਘ ਕੌਮ ਦੀ ਗੱਲ ਕਰਨ ਕਰਕੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕਰਕੇ, ਰਾਜ ਦੀ ਗੱਲ ਕਰਕੇ ਅੱਜ ਸਰਕਾਰਾਂ ਨੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਰੱਖਿਆ ਹੋਇਆ। ਉਹ ਅਸਲੀ ਵਾਰਸ ਨੇ ਪੰਜਾਬ ਦੇ। ਇਸ ਰਾਹ ਦੇ ਉੱਤੇ ਔਕੜਾਂ ਹੈਗੀਆਂ ਨੇ ਬਾਬਾ ਜੀ, ਜੇਲ੍ਹਾਂ ਵੀ ਹੈਗੀਆਂ ਨੇ, ਪਰ ਜਿਹੜੇ ਮਰਦ ਹੋਇਆ ਕਰਦੇ ਨੇ, ਜਿਹੜੇ ਸੂਰਮੇ ਹੋਇਆ ਕਰਦੇ ਨੇ, ਉਹ ਫੇਰ ਆ ਕੇ ਮੈਦਾਨ 'ਚ ਲੜਦੇ ਨੇ। ਨਹੀਂ ਤਾਂ ਲੋਕ ਤਮਾਸ਼ਾ ਦੇਖਦੇ ਨੇ। ਬਹੁਤ ਦੁਨੀਆ ਦਾ ਅੱਜ ਕੱਲ੍ਹ ਤਮਾਸ਼ਬੀਨ ਬਣ ਗਈ। ਅਸੀਂ ਤਾਂ ਨੌਜਵਾਨਾਂ ਨੂੰ ਬੇਨਤੀ ਕਰਨ ਆਏ ਆ ਇੱਥੇ, ਭਾਈ ਤਮਾਸ਼ਾ ਨਹੀਂ ਦੇਖਣਾ। ਡੇਢ ਸਾਲ ਰਹਿ ਗਿਆ ਤੁਹਾਡੇ ਕੋਲ, ਸਿਰਫ ਡੇਢ ਸਾਲ, ਜੇ ਪੰਜਾਬ ਨੂੰ ਬਚਾਉਣਾ ਆ। ਸਾਰੀ ਰਵਾਇਤੀ ਪਾਰਟੀਆਂ ਤੁਸੀਂ ਵਰਤ ਕੇ ਦੇਖ ਲਈ। ਆ ਬਦਲਾਅ ਵਾਲੇ ਵੀ ਆਏ ਸੀਗੇ, ਆ ਵੀ ਤੁਸੀਂ ਸਾਰਿਆਂ ਨੇ ਦੇਖ ਲਏ ਕਿਹੜੇ ਬਦਲਾਅ ਇਹਨਾਂ ਨੇ ਕੀਤੇ ਨੇ। ਬਦਲਾਅ ਬਦਲੂ ਵਾਲੇ ਨਹੀਂ ਹੈਗੇ, ਤਾਂ ਬਦਲੇ ਵਾਲੇ ਨੇ। ਜਿਹੜਾ ਪੰਥ ਦੀ ਗੱਲ ਕਰਦਾ ਆ, ਜਿਹੜੇ ਖੇਤੀ ਦੀ ਗੱਲ ਕਰਦਾ ਆ, ਜਿਹੜਾ ਕੋਈ ਆਪਣੇ ਹੱਕਾਂ ਦੀ ਗੱਲ ਕਰਦਾ, ਉਹ ਤੋਂ ਬਦਲੇ ਲੈਂਦੇ ਨੇ ਇਹ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਦੇ ਨੇ। ਨੌਜਵਾਨਾਂ ਨੂੰ ਬੇਨਤੀ ਕਰਨ ਆਏ ਆ, ਭਾਈ ਡੇਢ ਸਾਲ ਰਹਿ ਗਿਆ, ਮਰਦਾਂ ਵਾਂਗੂ ਮੈਦਾਨ 'ਚ ਆਓ, ਆਪਣੇ ਆਪਣੇ ਫਰਜ਼ ਨਿਭਾਓ, ਆਪਣੇ ਪੰਥ ਨੂੰ ਲੈ ਕੇ, ਆਪਣੇ ਪੰਜਾਬ ਨੂੰ ਲੈ ਕੇ ਸੱਥਾਂ ਦੇ ਵਿੱਚ ਗੱਲਾਂ ਕਰਿਆ ਕਰੋ, ਆਪਣੇ ਬਜ਼ੁਰਗਾਂ ਨੂੰ ਸਮਝਾਇਆ ਕਰੋ ਵੀ ਕਿਵੇਂ ਜਦੋਂ ਸਾਡੀ ਪੰਥ ਦੀ ਸਰਕਾਰ ਹੋਊਗੀ, ਜਦੋਂ ਬਾਣੀ ਤੇ ਚੱਲਣ ਵਾਲੀ ਸਰਕਾਰ ਹੋਊਗੀ, ਉਹ ਸਰਕਾਰ ਹੋਊਗੀ ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਊਗੀ, ਵੀ ਫੇਰ ਆਪਣਾ ਪੰਜਾਬ ਬਚਣਾ ਆ। ਇਹ ਗੱਲਾਂ ਨੌਜਵਾਨੋ ਤੁਸੀਂ ਕਰਨੀਆਂ ਨੇ ਪਿੰਡਾਂ ਦੇ ਅੰਦਰ। ਤੇ ਦੋ ਹਜ਼ਾਰ ਸਤਾਈ ਦੇ ਅੰਦਰ ਇਹਨਾਂ ਦੋਗਲਿਆਂ ਸਰਕਾਰਾਂ ਦੀਆਂ, ਜਿਹੜੀ ਆਮ ਆਦਮੀ ਪਾਰਟੀ ਵਾਲੇ ਨੇ ਬਾਬਾ ਜੀ, ਇਹਨਾਂ ਦੀ ਜੜ੍ਹਾਂ ਪੁੱਟ ਦਿਓ ਪੰਜਾਬ ਦੇ ਅੰਦਰ। ਪਰ ਇਹੋ ਜਿਹੀ ਜੜ੍ਹਾਂ ਪੁੱਟਦੇ ਹੋ, ਜਦੋਂ ਅਸੀਂ ਨਾ ਖੇਤ 'ਚ ਕੋਈ ਸਫੇਦਾ ਪੱਟਦੇ ਆ ਨਾ, ਉਹਦੀ ਜੜ੍ਹਾਂ ਵੀ ਪੱਟ ਦਿੰਦੇ ਆ ਵੀ ਭਾਈ ਇਹ ਕਦੇ ਦੁਬਾਰਾ ਜੰਮੇ ਨਾ ਮੇਰੇ ਖੇਤ ਦੇ ਅੰਦਰ। ਇਹੋ ਜਿਹਾ ਕੰਮ ਕਰਦੇ ਆ ਇਹਨਾਂ ਦਾ। ਇਹ ਦਿੱਲੀ ਦੇ ਦੱਲੇ, ਇਹਨਾਂ ਨੇ ਨਾਸ ਕਰਤਾ ਤਿੰਨ ਸਾਲ ਦੇ ਅੰਦਰ। ਜਦੋਂ ਵੀ ਇਹ ਪਿੰਡਾਂ ਦੇ ਅੰਦਰ ਆਉਂਦੇ ਨੇ, ਨੌਜਵਾਨੋ, ਇਹਨੂੰ ਕੁਐਸਚਨ ਕਰਿਆ ਕਰੋ। ਕੋਈ ਕੁਐਸਚਨ ਕਰਨ ਦੇ ਕਿਸੇ ਨੂੰ ਜੇਲ੍ਹ ਨਹੀਂ ਹੁੰਦੀ, ਅਤੇ ਹੋ ਵੀ ਜੀ ਮਰਦੀ ਜਾਇਆ ਕਰਦੇ ਨੇ ਜੇਲ੍ਹਾਂ ਦੇ ਅੰਦਰ, ਪਰ ਇਹਨਾਂ ਨੂੰ ਕੁਐਸਚਨ ਕਰਨੇ ਨੇ, ਕੁਐਸਚਨ ਕਰ ਕਰਕੇ ਭਜਾਉਣੇ ਨੇ। ਪੁੱਛਣਾ ਇਹਨਾਂ ਨੂੰ ਵੀ ਤੁਸੀਂ ਪੰਥ ਨਾਲ ਗੱਦਾਰੀ ਕੀਤੀ, ਸਾਡੇ ਨੌਜਵਾਨਾਂ ਨੂੰ ਤੁਸੀਂ ਜੇਲ੍ਹਾਂ ਦੇ ਅੰਦਰ ਡੱਕਿਆ।
ਠੀਕ ਹੈ, ਤੁਸੀਂ ਸਾਡੇ ਕਿਸਾਨੀ ਵਾਲੇ ਧਰਨੇ ਚੁਕਾਏ। ਬਾਬੇ ਨਾਨਕ ਦੀ ਖੇਤੀ ਦਾ ਐਡਾ ਵੱਡਾ ਅੰਦੋਲਨ ਸੀਗਾ ਐਮਐਸਪੀ ਨੂੰ ਲੈ ਕੇ, ਜਿਸ ਅੰਦੋਲਨ ਨੇ, ਜਿਸ ਐਮਐਸਪੀ ਨੇ ਸਾਨੂੰ ਹੋਰ ਵੱਡੇ ਸੰਘਰਸ਼ ਵਾਲੇ ਰਾਹ ਤੇ ਤੋਰਨਾ ਸੀਗਾ, ਤੁਸੀਂ ਉਹਨੂੰ ਉੱਥੋਂ ਚੁਕਾਇਆ। ਬੀਜੇਪੀ ਦੀ ਇੰਨੀ ਹਿੰਮਤ ਨਹੀਂ ਹੋਈ ਸੀਗੀ ਜਦੋਂ ਅਸੀਂ ਦਿੱਲੀ ਦੇ ਬਾਰਡਰਾਂ ਤੇ ਸੀਗੇ ਵੀ ਉਹ ਹੱਥ ਪਾ ਦੇ ਸਾਡੇ ਧਰਨੇ ਨੂੰ। ਇਹ ਸਾਰੇ ਕੁਐਸਚਨ ਕਰਨ ਵਾਲੇ ਕੁਐਸਚਨ ਕਰ ਕਰਕੇ ਭਜਾਉਣੇ ਨੇ ਬਾਬਾ ਜੀ ਇਹ ਸਾਰੇ ਦੇ ਸਾਰੇ। ਆਹੀ ਬੇਨਤੀ ਤੁਹਾਡੇ ਅੱਗੇ ਲੈ ਕੇ ਆਏ ਆ, ਹਰਿਆਣੇ ਤੋਂ ਲੈ ਕੇ ਆਏ ਆ ਵੀ ਭਾਈ ਆ ਪੰਜਾਬ ਨੂੰ ਬਚਾਉਣਾ ਆ, ਆ ਪੰਥ ਨੂੰ ਬਚਾਉਣਾ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣਾ ਆ। ਸਾਰੇ ਰਲ ਮਿਲ ਕੇ ਹੰਬਲਾ ਮਾਰੀਏ ਤੇ ਦੋ ਹਜ਼ਾਰ ਸਤਾਈ ਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਪੰਜਾਬ ਦੀ ਬਾਗਡੋਰ ਦੇ ਕੇ ਬਾਹਰ ਵੀ ਕਢਾਵਾਂਗੇ ਤੇ ਵਾਹਿਗੁਰੂ ਮਿਹਰ ਕਰੂ, ਆਪਾਂ ਜਿੱਤ ਪ੍ਰਾਪਤ ਕਰਾਂਗੇ। ਸਤਿ ਸ੍ਰੀ ਅਕਾਲ। ਬਾਕੀ ਨਿਮਾਣੇ ਜਿਹੇ ਬੱਚੇ ਆ ਜੀ, ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਮਾਫੀ ਹੋਗਾ ਤੇ ਇੱਕ ਵਾਰ ਫਤਿਹ ਦੀ ਸਾਂਝ ਪਾਵਾਂਗੇ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।